Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
ਭਾਜੀ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦਾ ਖੂਨ ਪੀਣੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਖੂਨ ਪੀਣੀਆਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਪੂਰੇ ਦੇਸ਼ ਭਰ ਦੇ ਵਿੱਚ ਡੀਸੀ ਦਫ਼ਤਰਾਂ ਦੇ ਅੱਗੇ ਰੋਸ ਪ੍ਰਦਰਸ਼ਨ ਰੱਖਿਆ ਗਿਆ, ਜਿਹਦਾ ਮੁੱਖ ਮੰਤਵ ਹੈਗਾ ਕਿ ਝੋਨੇ ਦੀ ਕਟਾਈ ਦਾ ਸੀਜ਼ਨ ਚੱਲ ਰਿਹਾ। ਇਸ ਵੇਲੇ ਬਾਰਿਸ਼ ਹੋਣ ਕਾਰਨ ਝੋਨੇ ਦੀ ਕਟਾਈ ਹੋਰ 10 ਦਿਨ ਲੇਟ ਹੋ ਗਈ ਤੇ ਜਿਹੜੇ ਪਰਾਲੀ ਨੂੰ ਸਾਂਭਣ ਲਈ ਕਿਸਾਨ ਦੇ ਕੋਲ ਕੋਈ ਸੋਰਸਸ ਨਹੀਂ ਹੈਗੇ ਤੇ ਕਣਕ ਦੀ ਬਿਜਾਈ ਦਾ ਸਮਾਂ ਬੜਾ ਨੇੜੇ ਆ ਗਿਆ। ਤੋਂ ਸਰਕਾਰ ਕਹਿ ਰਹੀ ਆ ਕਿ ਪਰਾਲੀ ਨੂੰ ਜੇ ਅੱਗ ਲਾਈ ਤਾਂ ਅਸੀਂ ਤੁਹਾਡੇ ਤੇ ਪਰਚੇ ਦਰਜ ਕਰਾਂਗੇ। ਸੋ ਉਸ ਸੰਬੰਧ ਵਿੱਚ ਇਹ ਮੰਗ ਪੱਤਰ ਆ ਤੇ ਇੱਕ ਮੇਨ ਮਕਸਦ ਹੈਗਾ ਕਿ ਜਦੋਂ ਜ਼ਿਮੀਂਦਾਰ ਯੂਰੀਆ ਜਾਂ ਡਾਇਆ ਲੈਣ ਜਾਂਦਾ ਦੁਕਾਨਦਾਰਾਂ ਕੋਲੇ, ਉਹਨਾਂ ਨੂੰ ਵਾਧੂ ਸਮਾਨ ਦੇ ਨਾਂ ਹੇਠ ਲੁੱਟ ਹੋ ਰਹੀ ਆ, ਕਿਉਂਕਿ ਪ੍ਰਸ਼ਾਸਨ ਜੋ ਸਮਾਨ ਉਹਨਾਂ ਨੂੰ ਚਾਹੀਦਾ ਹੀ ਨਹੀਂ, ਉਹਦੇ ਮੁਤਾਬਕ ਉਹ 500-500 ਇੱਕ ਇੱਕ ਬੈਗ ਮਗਰ ਉਹਨਾਂ ਤੋਂ ਫਜ਼ੂਲ ਲਿਆ ਜਾਂਦਾ। ਤੇ ਤੀਜੀ ਮੰਗ ਸਾਡੀ ਹੈਗੀ ਆ ਕਿ ਸ਼ੂਗਰ ਮਿੱਲ ਨਵਾਂਸ਼ਹਿਰ ਦਾ ਕਿਸਾਨਾਂ ਦਾ ਬਕਾਇਆ ਤਕਰੀਬਨ 13 ਪੌਣ ਜਾਂ 14 ਕਰੋੜ ਦੇ ਆਸ-ਪਾਸ ਬਕਾਇਆ ਰਕਮ ਖੜ੍ਹੀ ਆ। ਕਿਸਾਨ ਮਰ ਰਿਹਾ, ਇੰਨੇ ਬੁਰੇ ਹਾਲਾਤਾਂ ਦੇ ਵਿੱਚ ਕਿਸਾਨ ਨੇ ਆਪਣੀ ਫਸਲ ਵੀ ਬੀਜਣੀ ਆ ਤੇ ਇਹ ਗੰਨੇ ਦਾ ਹਾਲੇ ਤੱਕ ਪੈਸਾ ਨਹੀਂ ਆਇਆ। ਸਰਕਾਰ ਨੇ ਹਾਲੇ ਤੱਕ ਵੀ ਗੰਨੇ ਦੇ ਪੈਸੇ ਨਹੀਂ ਦਿੱਤੇ। ਹਾਲੇ ਬਾਕੀ ਮਿੱਲਾਂ ਦਾ ਵੀ ਬਕਾਇਆ ਖੜ੍ਹਾ, ਪਰ ਇਸ ਸਰਕਾਰ ਦਾ ਤਾਂ 1 ਅਪ੍ਰੈਲ ਤੋਂ ਲੱਗ ਕੇ 15 ਤੱਕ ਨਵਾਂਸ਼ਹਿਰ ਮਿੱਲ ਦਾ ਬਕਾਇਆ ਹਾਲੇ ਤੱਕ ਵੀ ਖੜ੍ਹਾ। ਸੋ ਇਹ ਸਾਰੀਆਂ ਮੰਗਾਂ। ਉਸ ਤੋਂ ਬਾਅਦ ਦੇਖੋ, ਗਊ ਸੈੱਸ ਸਾਤੋਂ ਬਿੱਲਾਂ ਦੇ ਵਿੱਚ ਲਿਆ ਜਾਂਦਾ ਤੇ ਪਸ਼ੂ, ਅਵਾਰਾ ਪਸ਼ੂ ਝੁੰਡਾਂ ਦੇ ਰੂਪ ਦੇ ਵਿੱਚ ਸੜਕਾਂ ਤੇ ਤੁਰੇ ਫਿਰਦੇ ਆ। ਜਿਵੇਂ ਤੁਸੀਂ ਹੁਣ ਹਾਲ ਹੀ ਵਿੱਚ ਰਾਜਵੀਰ ਜਵੰਦਾ ਵੀਰ ਦਾ ਐਕਸੀਡੈਂਟ ਹੋਇਆ ਤੇ ਉਸ ਵਿਚਾਰੇ ਦੀ ਜਾਨ ਚਲੀ ਗਈ। ਐਦਾਂ ਚਲੋ ਉਹ ਤਾਂ ਇੱਕ ਨਾਮਵਰ ਸਿੰਗਰ ਸੀ ਜਿਨ੍ਹਾਂ ਦਾ ਸਾਰੇ ਹੀ ਪੰਜਾਬ ਜਾਂ ਦੇਸ਼ ਭਰ ਵਿੱਚ ਪਤਾ ਲੱਗਿਆ। ਐਦਾਂ ਦੇ ਰੋਜ਼ ਲੱਖਾਂ ਹੀ ਹਜ਼ਾਰਾਂ ਹੀ ਮੌਤਾਂ ਹੋ ਰਹੀਆਂ ਪਸ਼ੂਆਂ ਦੇ ਵਜ੍ਹਾ ਨਾਲ। ਜਦੋਂ ਸਰਕਾਰ ਸਾਤੋਂ ਪੈਸੇ ਲੈ ਰਹੀ ਆ ਤੇ ਕਿਉਂ ਨਹੀਂ ਉਹ ਇਸ ਪਸ਼ੂਆਂ ਨੂੰ ਸਾਂਭਣ ਲਈ ਕੋਈ ਪ੍ਰਬੰਧ ਕਰਦੀ? ਇਸ ਦੇ ਨਾਲ MSP ਤੇ ਗਰੰਟੀ ਕਾਨੂੰਨ, ਇਹਦੇ ਮੁਤਾਬਕ ਸਾਡੀਆਂ ਨੌ ਮੰਗਾਂ ਹੋਰ ਆ, ਜਿਹੜੀਆਂ ਮੈਂ ਤੁਹਾਨੂੰ ਇੱਕ ਕਾਪੀ ਦਊਂਗਾ, ਤੁਸੀਂ ਉਹਨਾਂ ਨੂੰ ਦੇਖ ਸਕਦੇ ਆ।
ਹੁਣ ਕਿੰਨਾ ਸਮਾਂ ਬੈਠਣਾ ਧਰਨਾ ਵਾਸਤੇ?
ਹਾਂਜੀ?
ਕਿੰਨਾ ਸਮਾਂ ਬੈਠਣਾ ਧਰਨਾ
ਅਸੀਂ 2 ਵਜੇ ਤੱਕ ਦਾ ਟਾਈਮ ਦਿੱਤਾ ਜੀ, 2 ਵਜੇ ਤੱਕ ਇੱਥੇ ਬੈਠਾਂਗੇ। ਉਸ ਤੋਂ ਬਾਅਦ ਅਸੀਂ DC ਸਾਹਿਬ ਨੂੰ ਆਪਣਾ ਮੰਗ ਪੱਤਰ ਦੇਵਾਂਗੇ।
ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਨਵਾਂਸ਼ਹਿਰ ਨੂੰ ਅੱਜ ਚਾਰ ਗੱਡੀਆਂ ਦਿੱਤੀਆਂ। ਤਿੰਨ ਆ ਖੜ੍ਹੀਆਂ, ਚੌਥੀ ਬਾਹਰ ਆ, ਵੱਡੀ ਆ, ਅੰਦਰ ਐਂਟਰ ਨਹੀਂ ਕਰ ਸਕਦੀ। ਚਾਰ ਗੱਡੀਆਂ ਫਾਇਰ ਬ੍ਰਿਗੇਡ ਦੇ ਕੰਮਾਂ ਲਈ ਦਿੱਤੀਆਂ, ਛੋਟੀਆਂ ਗੱਡੀਆਂ ਜਾਊਗੀਆਂ ਗਲੀਆਂ ਦੇ ਵਿੱਚ, ਵੱਡੀ ਗੱਡੀ ਬਾਹਰ ਰੋਡਾਂ ਤੇ। ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਔਰ ਪੰਜਾਬ ਦੇ ਲੋਕਲ ਬੋਡੀ ਮਿਨਿਸਟਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਨਵਾਂਸ਼ਹਿਰ ਦਾ ਖਿਆਲ ਰੱਖਿਆ। ਔਰ ਇੱਕ ਗੱਡੀ ਇਹੋ ਜਿਹੀ ਆ ਜਿਹਦੇ ਵਿੱਚ ਪਾਣੀ ਦੀ ਵਰਤੋਂ ਨਹੀਂ, ਰੈਸਕਿਊ ਲਈ ਆ, ਜਿਹੜਾ ਮਤਲਬ ਉਹ ਗੱਡੀ ਉਹ ਬਿਨਾਂ ਪਾਣੀ ਤੋਂ ਕੰਮ ਕਰੂਗੀ। ਔਰ ਦੀਵਾਲੀ ਦੇ ਦਿਨ ਆ, ਪ੍ਰਮਾਤਮਾ ਕਰੇ ਸਾਡਾ ਇਲਾਕਾ, ਸਾਡਾ ਜ਼ਿਲ੍ਹਾ ਇਹ ਕਿਸੇ ਮਾੜੀ ਘਟਨਾ ਤੋਂ ਬਚਿਆ ਰਵੇ। ਫੇਰ ਵੀ ਮੈਂ ਫਾਇਰ ਬ੍ਰਿਗੇਡ ਦੇ ਅਫਸਰ ਸਾਹਿਬਾਨ ਖੜੇ ਆ, ਈਓ ਸਾਹਿਬ ਖੜੇ ਆ, ਮੈਂ ਬੇਨਤੀ ਕਰੂੰਗਾ ਬੜੀ ਚੇਤੰਨੀ ਦੇ ਨਾਲ ਆਪਾਂ ਜਿਹੜੇ ਆ 10 ਦਿਨ ਕੰਮ ਕਰਨਾ ਤਾਂ ਕਿ ਕਿਸੇ ਦੀ ਜਾਨ ਮਾਲ ਦੀ ਕੋਈ ਨੁਕਸਾਨ ਨਾ ਹੋਵੇ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਸਾਰੇ ਇੱਥੇ ਮੇਰੇ ਹਾਊਸ ਦੇ ਮੈਂਬਰ ਸਾਹਿਬਾਨ ਆਏ ਆ, ਪਤਵੰਤੇ ਸੱਜਣ ਆਏ ਆ, ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਦੋ ਸਵਾਲ ਤਾਂ ਲੈ ਲਓ। ਅੱਛਾ, ਇਹ ਗੱਡੀਆਂ ਬ੍ਰਾਂਡ ਨਿਊ ਆ ਕਿ ਪੇਂਟ ਮਾਰਿਆ ਜੀ?
ਬ੍ਰਾਂਡ ਨਿਊ ਜੀ,
ਬ੍ਰਾਂਡ ਨਿਊ ਆ ਜੀ। ਖੜਨਗੀਆਂ ਉੱਥੇ ਹੀ?
ਫਾਇਰ ਬ੍ਰਿਗੇਡ ਤੇ।
ਉੱਥੇ ਖੜਨਗੀਆਂ। ਕਿੰਨੀਆਂ? ਚਾਰ ਗੱਡੀਆਂ ਟੋਟਲ?
ਚਾਰ ਗੱਡੀਆਂ ਨਵੀਆਂ ਆਈਆਂ।
ਠੀਕ।
ਸੱਤ ਹੋ ਗਈਆਂ। ਸੱਤ, ਸੱਤ, ਇੱਕ ਮਿੰਟ, ਹੋ ਗਈਆਂ, ਚਾਰ ਬਿਲਕੁਲ ਬ੍ਰਾਂਡ ਨਿਊ ਆ। ਔਰ ਤੁਸੀਂ ਇਹ ਪਹਿਲੀ ਵਾਰੀ ਹੋਇਆ ਸਰਕਾਰ ਦੇ ਵਿੱਚ, ਪਹਿਲਾਂ ਉਹਨਾਂ ਨੇ ਸਾਨੂੰ ਸੀਵਰੇਜ ਲਈ ਗੱਡੀਆਂ ਦਿੱਤੀਆਂ।
ਠੀਕ ਹੈ ਜੀ।
ਹੁਣ ਫਾਇਰ ਬ੍ਰਿਗੇਡ ਲਈ ਦਿੱਤੀਆਂ। ਮੈਂ ਇਸੇ ਕਰਕੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕੀਤਾ, ਨਵਾਂ ਸ਼ਹਿਰ ਦਾ।
ਇਹ ਨਗਰ ਕੌਂਸਲ ਦੇ ਬਜਟ ਚੋਂ ਨਹੀਂ, ਸਰਕਾਰ ਵੱਲੋਂ ਆਈ?
ਸਰਕਾਰ ਦੇ ਵੱਲੋਂ ਆਈ।
ਚਲੋ, ਬਹੁਤ ਚੰਗੀ ਗੱਲ ਹੈ। ਕਿ ਸਰ, ਜਿਹੜੀ ਤੁਸੀਂ ਗੱਡੀ ਕਹਿ ਰਹੇ ਚੌਥੀ, ਉਹਦੇ ਵਿੱਚ ਮਤਲਬ ਲੈਡਰਸ ਵਗੈਰਾ, ਪੌੜੀਆਂ ਵਗੈਰਾ ਆ?
ਸਭ ਕੁਝ।
ਕਿਸੇ ਨੂੰ ਇਵੈਕਿਊਏਟ ਕਰਨ ਲਈ?
ਪਿੱਛੇ ਖੜੀ ਹੈ।
ਤੇ ਜਿਹੜੇ ਸਾਡੇ ਸੇਵਕ ਨੇ ਗੱਡੀਆਂ ਚਲਾਉਂਦੇ ਆ ਫਾਇਰ ਬ੍ਰਿਗੇਡ ਦੇ, ਉਹਨਾਂ ਨੂੰ ਟ੍ਰੇਨਿੰਗ ਪ੍ਰੋਪਰ ਦੇ ਦਿੱਤੀ ਹੈ?
ਬਿਲਕੁਲ, ਪੂਰੀ ਟ੍ਰੇਨਿੰਗ ਆ ਜੀ ਉਹਨਾਂ ਨੂੰ। ਆਲਰੇਡੀ ਪੁਰਾਣੇ ਲੱਗੇ ਆ, ਪੁਰਾਣੀ ਟ੍ਰੇਨਿੰਗ ਆ ਉਹਨਾਂ ਨੂੰ, ਕੋਈ ਏਦਾਂ ਦੀ ਘਬਰਾਉਣ ਵਾਲੀ ਗੱਲ।
ਇਹ ਗੱਡੀਆਂ ਪੂਰੇ ਜ਼ਿਲ੍ਹੇ 'ਚ ਸੇਵਾ ਮਿਲਣਗੀਆਂ ਜੀ?
ਹਾਂਜੀ ਜੀ, ਪੂਰੇ ਜ਼ਿਲ੍ਹੇ 'ਚ।
ਟ੍ਰੇਨਿੰਗ ਅਪਡੇਟ ਵੀ ਹੁੰਦੀਆਂ ਰਹਿੰਦੀਆਂ।
ਅਪਡੇਟ ਹੁੰਦਾ ਰਹਿੰਦਾ।
ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਲਗਭਗ 1.5 ਕਰੋੜ ਦੀ ਮਸ਼ੀਨਰੀ ਦਿੱਤੀ ਹੈ, ਜਿਸ ਦੇ ਨਾਲ ਕਿ ਸਾਡੇ ਸ਼ਹਿਰ ਨੂੰ ਬਹੁਤ ਜ਼ਿਆਦਾ ਲੋੜ ਸੀ, ਕਿਉਂਕਿ ਕਈ ਗਲੀਆਂ ਵਿੱਚ ਵੱਡੀ ਗੱਡੀ ਨਹੀਂ ਸੀ ਜਾਂਦੀ। ਇਸ ਕਰਕੇ ਛੋਟੀ ਗੱਡੀ ਨਾਲ ਸਾਡੇ ਸ਼ਹਿਰ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ ਤੇ ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ। ਤੁਸੀਂ ਬੋਲਣਾ ਜੀ ਹੋਰ?
ਮੈਡਮ ਤੋਂ ਬੁਲਾ।
ਸ਼੍ਰੀ ਲਲਿਤ ਮੋਹਨ ਪਾਠਕ, ਮੈਡਮ ਬਲਵਿੰਦਰ ਕੌਰ ਜੀ ਦਾ ਬਹੁਤ ਧੰਨਵਾਦ ਕਰਦਾ, ਸੀਨੀਅਰ ਪ੍ਰਧਾਨ, ਸਾਡੇ ਵਾਈਸ ਪ੍ਰਧਾਨ ਮੈਡਮ ਜਿੰਦਰਜੀਤ ਕੌਰ ਅਤੇ ਗੁਰਮੁਖ ਨਾਰਥ ਜੀ ਦਾ, ਕਿ ਪੰਜਾਬ ਸਰਕਾਰ ਨੇ ਇਹ ਜਿਹੜੀਆਂ ਗੱਡੀਆਂ ਦਿੱਤੀਆਂ ਫਾਇਰ ਬ੍ਰਿਗੇਡ ਦੀਆਂ, ਪ੍ਰਮਾਤਮਾ ਨਾ ਕਰੇ ਸ਼ਹਿਰ ਦੇ ਵਿੱਚ ਕੋਈ ਐਦਾਂ ਦੀ ਜਿਹੜੀ ਆ ਮਨੁੱਖੀ ਘਟਨਾ ਵਾਪਰੇ, ਕਿਉਂਕਿ ਮੇਰੇ ਖਿਆਲ 'ਚ ਇੱਕ ਪਹਿਲਾ ਅਦਾਰਾ ਆ ਜਿਹਦੇ ਲਈ ਅਸੀਂ ਕਾਮਨਾ ਕਰਾਂਗੇ ਕਿ ਫਾਇਰ ਬ੍ਰਿਗੇਡ ਵਾਲੇ ਸਾਡੇ ਮੁਲਾਜ਼ਮ ਵਿਹਲੇ ਬੈਠ ਕੇ ਤਨਖਾਹਾਂ ਲੈਣ, ਉਹਨਾਂ ਨੂੰ ਕੋਈ ਲੋੜ ਨਾ ਪਵੇ। ਆਪਾਂ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਸਰਦਾਰ ਭਗਵੰਤ ਸਿੰਘ ਮਾਨ ਦਾ ਮੈਂ ਜ਼ਰੂਰ ਧੰਨਵਾਦ ਕਰਦਾ ਕਿ ਨਵਾਂ ਸ਼ਹਿਰ ਨੂੰ ਪਹਿਲਾਂ ਸੀਵਰੇਜ ਵਾਲੀਆਂ ਗੱਡੀਆਂ, ਹੁਣ ਫਾਇਰ ਬ੍ਰਿਗੇਡ ਵਾਲੀਆਂ ਗੱਡੀਆਂ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਅਸੀਂ ਲੀਡਰਾਂ ਦੇ ਮਗਰ ਨਾ ਗੇੜੇ ਮਾਰ-ਮਾਰ ਥੱਕ ਜਾਈਦਾ ਸੀ। ਮੈਨੂੰ ਯਾਦ ਆ ਜਦ ਜੈਟਿੰਗ ਮਸ਼ੀਨ ਪਿਛਲੀ ਲਈ ਆ, ਉਸ ਵੇਲੇ ਲੀਡਰਾਂ ਦੇ ਗੇੜੇ ਗੇੜੇ ਮਾਰ ਕੇ, ਪ੍ਰਧਾਨ ਜੀ ਉਦੋਂ ਪ੍ਰਧਾਨ ਸੀਗੇ, ਇੱਕ ਗੱਡੀ ਸਾਨੂੰ ਬੜੀ ਮੁਸ਼ਕਲ ਦਿੱਤੀ ਸੀ ਇਹਨਾਂ ਨੇ, ਉਹ ਵੀ ਐਮਪੀ ਫੰਡ ਚੋਂ ਲਈ ਸੀ। ਪਰ ਇਹ ਸਰਕਾਰ ਨੇ ਆਪਣੇ ਪੱਧਰ ਤੇ ਮਤਲਬ ਇੱਕ ਉਪਰਾਲਾ ਕੀਤਾ ਹੈ ਪੂਰੇ ਪੰਜਾਬ ਨੂੰ ਕਿ ਆਪਾਂ ਜਿਹੜਾ ਆ ਉਹ ਮਸ਼ੀਨੀਆਂ, ਇੰਨੀਆਂ ਕੁ ਮਸ਼ੀਨਾਂ ਹੋਣ ਕੌਂਸਲਾਂ ਕੋਲ, ਤਾਂ ਕਿ ਉਹ ਆਪਣੇ ਕੰਮ ਆਸਾਨੀ ਨਾਲ ਕਰ ਸਕਣ।
ਕਿ ਸਾਡੇ ਜਿਹੜੇ ਨਵੇਂ ਸ਼ਹਿਰ ਦੇ ਵਿੱਚ ਇੱਕ ਵੀ ਮਸ਼ੀਨ ਕਿਸੇ ਪਾਰਟੀ ਨੇ ਨਹੀਂ ਲਿਆ ਕੇ ਦਿੱਤੀ। ਜਿਹੜੀਆਂ ਹੁਣ ਸਾਡੇ ਮੁਹੱਲੇ ਦੇ ਵਿੱਚ, ਸ਼ਹਿਰ ਦੇ ਵਿੱਚ ਗੱਡੀਆਂ ਆਪਣੇ ਸਾਡੇ ਜੀ ਇਹਨਾਂ ਦੇ ਬੱਲੂ ਪ੍ਰਧਾਨ ਜੀ ਦੇ ਨਾਲ ਹੀ ਇਹ ਸਾਡਾ ਸਭ ਕੁਝ ਹੋਇਆ। ਜੇ ਕੋਈ ਇਦਾਂ ਦਾ ਲੀਡਰ ਹੋਊਗਾ ਤਾਂ ਇਹ ਗੱਡੀਆਂ ਲਿਆਉਣਗੇ। ਅੱਗੇ ਵੀ ਲੀਡਰ ਸੀਗੇ। ਆਪਾਂ ਨੂੰ ਦੇਖੋ ਜੀ, ਜਦੋਂ ਆਪਣੇ ਬੱਲੂ ਪ੍ਰਧਾਨ ਜੀ ਨੇ ਲੈ ਕੇ ਚੀਜ਼ਾਂ ਭੇਜੀਆਂ ਤਾਂ ਤਾਂ ਹੀ ਆਈਆਂ। ਅੱਗੇ ਵੀ ਹੋਰ ਲੀਡਰ ਇੱਥੇ ਸੀ ਬੈਠੇ, ਕਿਸੇ ਨੇ ਵੀ ਇਹ ਨਾ ਕੋਈ ਮਸ਼ੀਨਾਂ ਦੀ ਮੰਗ ਕੀਤੀ, ਨਾ ਕਿਸੇ ਨੇ ਕੋਈ ਇਸ ਸ਼ਹਿਰ ਬਾਰੇ ਸੋਚਿਆ। ਇਹ ਜਿੰਨਾ ਵੀ ਸ਼ਹਿਰ ਲਈ ਸੋਚਿਆ, ਇਸ ਪ੍ਰਧਾਨ ਸਾਹਿਬ ਨੇ ਸੋਚਿਆ। ਇਹ ਪ੍ਰਧਾਨ ਜੀ ਦੀ ਬਦੌਲਤ ਦੇ ਨਾਲ ਆਹ ਸਾਡਾ ਜਿਹੜਾ ਅੱਜ ਕੱਲ੍ਹ ਮਸ਼ੀਨਾਂ ਆਈਆਂ, ਇਹ ਸਾਰੀਆਂ ਗੱਡੀਆਂ ਸਾਡੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣਗੇ ਤਾਂ ਸਾਡੇ ਜਿਹੜਾ ਇਹਦਾ ਕੂੜਾ ਕਰਕਟ ਹੈ ਜਿਹੜਾ ਚੱਕਿਆ ਜਾਊਗਾ, ਨਹੀਂ ਤਾਂ ਸਾਡਾ ਬਹੁਤ ਮੁਸ਼ਕਲ ਸੀ। ਸੀਵਰੇਜ ਦੀ ਬਹੁਤ ਪ੍ਰੋਬਲਮ ਆਉਂਦੀ ਸੀ, ਜਿਹੜੀਆਂ ਇਸ ਵੇਲੇ ਪ੍ਰਧਾਨ ਜੀ ਨੇ ਇੰਨੀਆਂ ਗੱਡੀਆਂ ਲਿਆ ਕੇ ਖੜੀਆਂ ਕਰ ਦਿੱਤੀਆਂ। ਮੈਂ ਕਹਿੰਦੀ ਹਾਂ ਹੁਣ ਤਾਂ ਡਰਾਈਵਰ ਵਧੀਆ ਹੋਣ ਤਾਂ ਵਧੀਆ ਗੱਡੀਆਂ ਚਲਾਉਣ, ਸਾਡੇ ਸ਼ਹਿਰ ਨੂੰ ਇਹਨਾਂ ਨੂੰ ਵੀ ਇਹ ਨਾਂ ਦੁਆ ਦਵਾਉਣ, ਆਪਣੀ ਸੋਭਾ ਦਿਵਾਉਣ ਵੀ ਮੈਂ ਆਹ ਗੱਡੀਆਂ ਜਿਹੜੀਆਂ ਲਿਆ ਕੇ ਖੜੀਆਂ ਕੀਤੀਆਂ। ਧੰਨਵਾਦ ਮੈਂ ਇਹਨਾਂ ਦਾ ਬਹੁਤ ਬਹੁਤ ਕਰਦੀ ਹਾਂ ਬਲਵਿੰਦਰ ਜੀ ਦਾ ਤੇ ਹੋਰ ਆਪਣੀ ਸਾਰੇ ਮਾਨ ਸਾਹਿਬ ਦਾ। ਸਾਡੇ ਜਿਹੜੇ ਭਗਵੰਤ ਮਾਨ ਜੀ ਆ ਜਿਹੜੇ ਉਹ ਕੰਮ ਕਰ ਰਹੇ ਆ, ਇਦਾਂ ਦੇ ਕੰਮ ਕਿਸੇ ਨੇ ਨਹੀਂ ਕੀਤੇ। ਭਾਵੇਂ ਲੋਕ ਕਹਿੰਦੇ ਆ ਨਾ ਜੇ ਕੰਮ ਹੋ ਨਹੀਂ ਰਹੇ, ਸਾਡੇ ਲਈ ਤਾਂ ਕੰਮ ਬਹੁਤ ਹੋ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਈਓ ਸਾਹਿਬ ਵੀ ਇੱਥੇ ਮੌਜੂਦ ਨੇ। ਔਰ ਸਰ, ਜਿਹੜੀਆਂ ਹੁਣ ਗੱਡੀਆਂ ਦਿੱਤੀਆਂ ਗਈਆਂ, ਸਰਕਾਰ ਵੱਲੋਂ ਪ੍ਰੋਵਾਈਡ ਕੀਤੀਆਂ ਗਈਆਂ, ਸੰਤੁਸ਼ਟ ਹੋ ਤੁਸੀਂ?
ਜੀ ਬਿਲਕੁਲ ਜੀ। ਇਹ ਗੱਡੀਆਂ ਸਾਨੂੰ ਜਿਹੜੀਆਂ ਚਾਰ ਮਿਲੀਆਂ, ਇੱਕ ਛੋਟੀਆਂ ਗਲੀਆਂ ਮੁਹੱਲਿਆਂ ਵਾਸਤੇ ਆ, ਇੱਕ ਰੈਸਕਿਊ ਟੈਂਡਰ ਹੈ ਜਿਹਦੇ ਵਿੱਚ ਯਾਨੀ ਕਿ ਜੇ ਕੋਈ ਐਕਸੀਡੈਂਟ ਹੁੰਦਾ ਜਾਂ ਕੋਈ ਦਰਿਆ ਡੁੱਬਦਾ ਵਗੈਰਾ ਇਵੈਕੂਏਟ ਕਰਨ ਲਈ ਇੱਕ ਫਾਇਰ ਟੈਂਡਰ ਉਹ ਹੈ, ਤੇ ਇੱਕ ਵੱਡਾ ਮਲਟੀਪਰਪਸ ਹੈ।
ਇਵੈਕੂਏਟ ਕਰਨ ਲਈ
ਤੇ ਉਹ ਸਾਰੇ ਜ਼ਿਲ੍ਹੇ ਨੂੰ ਕਵਰ ਕਰਨ ਵਾਸਤੇ ਸਾਡੇ ਕੋਲ 7 ਗੱਡੀਆਂ ਹੋ ਗਈਆਂ। ਤੇ ਇਹਦੇ ਵਿੱਚ ਬਹੁਤ ਅੱਛਾ ਉਪਰਾਲਾ ਕੀਤਾ। ਇਹ ਉਪਰਾਲਾ ਨਗਰ ਕੌਂਸਲ ਸਾਡੇ ਪ੍ਰਧਾਨ ਜੀ ਵੱਲੋਂ ਲੈਟਰ ਤੇ ਹਲਕਾ ਇੰਚਾਰਜ ਜੀ ਵੱਲੋਂ ਬਾਰ-ਬਾਰ ਲੈਟਰ ਲਿਖ ਲਿਖ ਫੋਨ ਕਰ ਕਰਕੇ ਉਹਨਾਂ ਨੇ ਗੱਡੀਆਂ ਇਹ ਇਹਨਾਂ ਨੂੰ ਨਵਾਂਸ਼ਹਿਰ ਨੂੰ ਦਵਾਈਆਂ ਜ਼ਿਲ੍ਹੇ ਨੂੰ।
ਅੱਛਾ, ਮੈਂ ਉਹਨਾਂ ਨਾਲ ਗੱਲ ਕਰ ਲਈ ਨਾ, ਥੋੜੀ ਕਣਕਾ ਕੇ ਵੀ ਦੇਖ ਲਈ, ਮੈਂ ਗੱਡੀਆਂ ਨਵੀਆਂ ਹੀ ਆ ਤੇ ਪੁਰਾਣੀਆਂ ਕਹਿੰਦੇ ਨਵੀਆਂ, ਤੁਸੀਂ ਦੇਖ ਰਹੇ ਸੰਤੁਸ਼ਟ ਹੋ?
ਨਵੀਆਂ ਹੀ ਹੈ, ਨਵੀਆਂ ਜੀ। ਹਾਂਜੀ ਹਾਂਜੀ, ਅਸੀਂ ਲੈ ਕੇ ਆਏ ਹਾਂ, ਨਵੀਆਂ ਜੀ ਬਿਲਕੁਲ ਗੱਡੀਆਂ।
ਸਾਧਨ ਪੂਰੇ ਅੰਦਰ
ਸਾਧਨ ਪੂਰੇ ਹੈ ਜੀ, ਵੱਧ ਹੈ ਜੀ ਸਾਧਨ, ਯਾਨੀ ਕਿ ਬਿਲਕੁਲ ਅਪਡੇਟਡ ਨੇ ਸਾਰੇ ਜੀ।
ਵੱਧ ਅਪਡੇਟਡ ਨੇ,
ਹੁਣ
ਟਾਇਰ ਨਵੇਂ ਆ ਜੀ। ਨਹੀਂ, ਮੈਂ ਤਾਂ ਪੁੱਛ ਲਈ, ਇੱਥੇ ਖੜੇ ਮੁੜ ਕੇ ਆਪਾਂ ਸਵਾਲ ਕਰ ਲਾਂਗੇ ਨਾ।
ਤੁਸੀਂ ਚੈੱਕ ਕਰ ਲਓ ਗੱਡੀਆਂ ਤੁਹਾਡੇ ਕੋਲ ਗੱਡੀਆਂ।
ਨਹੀਂ ਦੇਖੋ, ਪਤਾ ਕੀ ਗੱਲ ਹੈ, ਤੁਹਾਡੀ ਜਿਹੜੀ ਡਿਊਟੀ ਆ ਬਹੁਤ ਸਖਤ ਹੈ ਔਰ ਜ਼ਰੂਰੀ ਵੀ ਹੁੰਦੀ ਹੈ ਨਾ, ਕਿਉਂਕਿ ਜਦੋਂ ਕਿਤੇ ਕਮੀ ਪੇਸ਼ੀ ਆਉਂਦੀ ਆ, ਰੱਬ ਨਾ ਕਰੇ ਕਿਤੇ ਅੱਗ ਲੱਗ ਜਾਂਦੀ ਹੈ, ਤੁਹਾਡੀ ਡਿਊਟੀ ਬੜੀ ਸਖਤ ਹੈ, ਸਾਧਨ ਹੋ ਕੇ ਤੁਸੀਂ ਸਰਵ ਕਰ ਪਾਓਗੇ।
ਨਹੀਂ ਨਹੀਂ, ਬਿਲਕੁਲ ਹੈ ਜੀ। ਨਹੀਂ, ਸਾਧਨ ਹੁਣ ਇਸ ਟਾਈਮ ਪੂਰੇ ਹੈ ਜੀ ਸਾਡੇ ਕੋਲੇ, ਕੋਈ ਉਹ ਨਹੀਂ ਹੈ। ਤੇ ਸਾਨੂੰ ਇਹਦੇ ਨਾਲ ਫਾਇਰ ਐਂਟਰੀ ਸੂਟ ਵਗੈਰਾ ਵੀ ਦਿੱਤੇ ਆ ਇਹਨਾਂ ਨੇ ਕਿ ਮੌਕੇ ਤੇ ਜੇ ਇਨ ਕੇਸ ਅੱਗ ਦੇ ਵਿੱਚ ਜਾਣ ਦੀ ਲੋੜ ਪਵੇ ਤੇ ਉਹ ਸੂਟ ਪਾ ਕੇ ਆਪਾਂ ਜਾ ਸਕਦੇ ਹਾਂ।
ਵੈਰੀ ਨਾਈਸ।
ਉਹ ਵੀ ਹੈ ਸਾਰਾ ਪੂਰਾ ਕੰਪਲੀਟ ਸੈੱਟ।
ਸ਼ੂਜ਼ ਵਗੈਰਾ ਵੀ ਸਾਰੇ ਕੁਝ, ਹੈਲਮਟ ਵਗੈਰਾ,
ਹਾਂਜੀ, ਕੰਪਲੀਟ ਸੈੱਟ ਵਗੈਰਾ ਸਾਰਾ ਹੀ ਹੈ। ਇਹ ਤਾਂ ਮੈਂ ਨਗਰ ਕੌਂਸਲ ਪ੍ਰਧਾਨ ਜੀ, ਸਾਡੇ ਈਓ ਸਾਹਿਬ ਤੇ ਹਲਕਾ ਇੰਚਾਰਜ ਜੀ ਨੇ ਬੜਾ ਜ਼ੋਰ ਲਵਾ ਕੇ ਗੱਡੀਆਂ ਲਵਾਈਆਂ ਇਹਨਾਂ ਨੇ, ਨਹੀਂ ਤਾਂ ਅੱਗੇ ਵਰਗ ਨੂੰ ਕੱਟੀਆਂ ਜਾਂਦੀਆਂ ਸੀ, ਇਹ ਫੇਰ ਨਾ ਕੱਟੀਆਂ ਜਾਂਦੀਆਂ ਕਿਤੇ। ਤੇ ਮਤਲਬ ਬਹੁਤ ਬਹੁਤ ਜ਼ੋਰ ਲਾਇਆ ਇਹਨਾਂ ਨੇ।
ਬਹੁਤ ਚੰਗੀ ਗੱਲ ਹੈ ਜੀ। ਇਹ ਸਭ ਤੁਹਾਡੀ ਤਾਰੀਫ ਕੀਤੀ।
ਐਕਚੁਅਲੀ ਸਾਰਿਆਂ ਦੇ ਮਿਲ ਕੇ ਹੀ ਹੁੰਦੇ ਆ। ਹਲਕਾ ਇੰਚਾਰਜ ਜੀ ਨੇ ਤੇ ਕਾਫੀ ਐਫਰਟਸ ਲਗਾਏ ਨੇ। ਉਹ ਬਾਰ-ਬਾਰ ਫੋਨ ਤੇ ਪੁੱਛਦੇ ਰਹਿੰਦੇ ਸੀ, ਉੱਪਰ ਵੀ ਟਾਈ ਅਪ ਕਰਦੇ ਸੀ, ਪ੍ਰਧਾਨ ਨਗਰ ਕੌਂਸਲ ਇਹਨਾਂ ਨੇ ਫੋਲੋ ਅਪ ਕਰਦੇ ਰਹਿੰਦੇ ਸੀਗੇ।
ਬਾਕੀ ਸਾਡੀ ਟੀਮ ਹੀ ਬਹੁਤ ਅੱਛੀ ਹੈ, ਜੋ ਫਾਇਰ ਬ੍ਰਿਗੇਡ ਦੀ ਟੀਮ ਟ੍ਰੇਨਡ ਟੀਮ ਹੈਗੀ ਹੈ। ਔਰ ਹੁਣ ਆਪਾਂ ਕਹਿੰਦੇ ਇੱਕ ਨਾਲ ਇੱਕ 11 ਹੁੰਦੇ ਆ, ਟੀਮ ਵੀ ਟ੍ਰੇਨਡ ਹੈਗੀ ਹੈ ਔਰ ਸੈਕਿੰਡ ਚੀਜ਼ ਆਪਣੇ ਕੋਲ ਪੂਰੇ ਇਕਵਿਪਮੈਂਟ ਵੀ ਆ ਗਏ। ਇਹ ਏਦਾਂ ਦੀ ਸਰਵਿਸ ਹੈਗੀ ਹੈ, ਦੇਖੋ ਫਾਇਰ ਵਾਲੀ, ਕਿ ਇਮੀਡੀਏਟ ਔਰ ਕੁਇਕ ਰਿਸਪੌਂਸ ਚਾਹੀਦਾ ਆਪਾਂ ਨੂੰ। ਅਗਰ ਨਵੀਆਂ ਗੱਡੀਆਂ ਹੋਣਗੀਆਂ ਤਾਂ ਵੈਸੇ ਹੀ ਵੱਧ ਜਾਂਦਾ ਹੈ। ਠੀਕ ਹੈ, ਹੁਣ ਸੱਤ ਹੋ ਗਈਆਂ, ਪੂਰੇ ਜ਼ਿਲ੍ਹੇ ਨੂੰ ਆਪਾਂ ਦੇਣੀ ਹੈ ਸਰਵਿਸ। ਠੀਕ ਹੈ, ਮੈਨੂੰ ਨਹੀਂ ਲੱਗਦਾ ਕਿ ਆਪਾਂ ਇਸ 'ਚ ਕਦੇ ਵੀ ਕੋਈ ਏਦਾਂ ਦਾ ਕੋਈ ਇਸ਼ੂ ਆਏਗਾ ਕਿ ਆਪਾਂ ਨਹੀਂ ਦੇ ਪਾਵਾਂਗੇ। ਆਪਣੇ ਕੋਲ ਮਸ਼ੀਨਰੀ, ਮੈਨ ਪਾਵਰ ਸਾਰੀ ਹੈ। ਐਫਰਟਸ ਵੱਧ ਜਾਣਗੇ ਜੀ। ਬਾਕੀ ਆਪਣੇ ਫਾਇਰ ਸੇਫਟੀ ਅਫਸਰ ਹੈਗੇ ਨੇ, ਇਹਨਾਂ ਨੂੰ ਸਾਰਾ ਮਤਲਬ ਇਸ ਚੀਜ਼ ਬਾਰੇ ਤਜਰਬਾ ਵੀ ਪੂਰਾ ਹੈਗਾ ਔਰ ਕਾਫੀ ਸਮੇਂ ਤੋਂ ਇੱਥੇ ਸੇਵਾ ਵੀ ਨਿਭਾ ਰਹੇ ਨੇ ਤੇ ਇਹਨਾਂ ਦੀ
ਮੈਂ ਸਰ ਇੱਕ ਬੇਨਤੀ ਕਰਨੀ, ਜਿਹੜੇ ਸਾਡੇ ਫਾਇਰ ਮੁਲਾਜ਼ਮ ਨੇ ਨਾ ਜੀ।
ਲਾ ਲਓ ਜੀ, ਇਹਨਾਂ ਅਫਸਰਾਂ ਦੇ ਬਦੌਲਤ ਹੈ ਕਿ ਮੰਨ ਲਓ ਕਿਤੇ ਵੀ ਕੋਈ ਚਲੋ ਅਣਸੁਖਾਵੀ ਘਟਨਾ ਆਪਾਂ ਤਾਂ ਪਰਮਾਤਮਾ ਨੂੰ ਕਹਿੰਦੇ ਕਦੇ ਨਾ ਵਾਪਰੇ, ਪਰ ਕਈ ਵਾਰ ਆਪਣੇ ਹੱਥ 'ਚ ਨਹੀਂ ਹੁੰਦਾ, ਕੁਛ ਏਦਾਂ ਦੀ ਅਣਹੋਣੀ ਘਟਨਾ ਹੋ ਜਾਂਦੀ ਹੈ, ਠੀਕ ਹੈ, ਉਦੋਂ ਇਹ ਇੱਕ ਬੰਦਾ ਜਾ ਕੇ ਮਤਲਬ ਪਤਾ ਨਹੀਂ ਕਿੰਨਿਆਂ ਦੀ ਜਾਨਾਂ ਤੇ ਕਿੰਨਾ ਇਨਫਰਾਸਟ੍ਰਕਚਰ ਨੂੰ ਬਚਾ ਲੈਂਦਾ।
ਜੀ ਜੀ।
ਠੀਕ ਹੈ, ਇਹਨਾਂ ਨੂੰ ਇਕਵਿਪਡ ਕਰਨਾ ਸਾਡੀ ਜ਼ਿੰਮੇਵਾਰੀ ਹੈ। ਦੇਖੋ, ਅਸੀਂ ਇਕਵਿਪਡ ਕਰਨ ਲਈ ਇਹਨਾਂ ਨੂੰ ਮਸ਼ੀਨਾਂ ਦਿੱਤੀ ਹੈ, ਮਤਲਬ ਜੋ ਵੀ ਮਸ਼ੀਨਰੀ ਹੈ, ਜੋ ਗੱਡੀਆਂ ਉਹ ਦੇ ਦਿੱਤੀ ਹੈਗੀ।
ਚਲੋ, ਇੱਕ ਲਾਸਟ ਸਵਾਲ, ਹੁਣ ਐਫਰਟ ਤੁਸੀਂ ਬਹੁਤ ਕੀਤੇ ਆ।
ਹਾਂਜੀ, ਜਿਹਦਾ ਕੰਮ ਆਉਂਦੇ ਹੈਗੇ, ਇਹਦੇ ਪਿੱਛੇ ਵੀ ਭੂਮਿਕਾ ਹੈਗੀ ਹੈ ਸਾਡੇ ਹਲਕਾ ਇੰਚਾਰਜ ਜੀ ਦੇ।
ਹੁਣ ਆ ਗਏ।
ਇਹਨਾਂ ਦੇ ਪਹਿਲੇ ਹੀ ਬੰਨੀ ਹੋਈ ਸੀ ਬਹੁਤ ਜ਼ਿਆਦਾ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਤੇ ਆਪਾਂ ਤਾਂ ਇੱਕ ਕੰਮ ਕੀਤੇ ਨੂੰ ਅੱਗੇ ਵਧਾ ਸਕਦੇ ਹਾਂ।
ਚਲੋ, ਤਾਲਮੇਲ ਬਣਿਆ ਰਹੇ, ਲੋਕਾਂ ਦਾ ਭਲਾ ਹੋਊਗਾ। ਬਹੁਤ ਸ਼ੁਕਰੀਆ।
ਇਹਦੇ ਬਾਰੇ ਮੈਨੂੰ ਪਤਾ ਕਿ ਹਲਕਾ ਇੰਚਾਰਜ ਨੇ ਤੇ ਪ੍ਰਧਾਨ ਜੀ ਨੇ ਕਿੰਨੇ ਐਫਰਟ ਕੀਤੇ ਆ ਇਹਨਾਂ ਨੇ ਗੱਡੀਆਂ ਵਾਸਤੇ। ਮੈਂ ਪੁੱਛੋ ਉਹਨਾਂ ਵਾਸਤੇ ਨਾ ਕਿ ਇਹ
ਚਲੋ, ਹੁਣ ਰਲ ਮਿਲ ਕੇ ਲੋਕਾਂ ਦੀ ਸੇਵਾ ਹੁੰਦੀ ਰਹੇ।
ਬਿਲਕੁਲ।
ਬਹੁਤ ਬਹੁਤ ਸ਼ੁਕਰੀਆ।
ਠੀਕ, thank you ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਬੜੀ ਡਿਮਾਂਡ ਸੀ ਤੁਹਾਡੀ ਭੈਣਾਂ ਦੀ, ਭਰਾਵਾਂ ਦੀ ਕਿ ਪੇਟ ਦੀਆਂ ਬਿਮਾਰੀਆਂ ਵਾਸਤੇ ਕੋਈ ਨੁਸਖਾ ਤਿਆਰ ਕੀਤਾ ਜਾਵੇ। ਆਹ ਲਓ ਜੀ, ਹਾਜ਼ਰ ਹੈ ਸੁਖਮਨੀ ਮਜੂਨ ਤੁਹਾਡੇ ਪੇਟ ਵਾਸਤੇ। 2, 3, 4 ਸਾਲ ਪੁਰਾਣਾ ਗੰਦ ਤੁਹਾਡੇ ਪੇਟ ਜਿਹੜਾ ਸਾਫ਼ ਨਹੀਂ ਹੋਇਆ, ਉਹ ਇਹਦੇ ਨਾਲ ਸਾਫ਼ ਹੋਊਗਾ। ਨਾ ਕਦੀ ਸਿਰ ਦੁਖੇਗਾ, ਨਾ ਕਦੀ ਕਬਜ਼ ਰਵੇਗੀ, ਲੱਤਾਂ ਨਹੀਂ ਫੁੱਲਣਗੀਆਂ, ਪੇਟ ਨਹੀਂ ਫੁੱਲੇਗਾ, ਮੋਟਾਪਾ ਨਹੀਂ ਆਵੇਗਾ। ਸ਼ੂਗਰ ਵਾਲਿਆਂ ਵਾਸਤੇ ਬਹੁਤ ਹੀ ਕਾਰਗਰ ਚੀਜ਼ ਹੈਗੀ ਹੈ ਸੁਖਮਨੀ ਮਜੂਨ। ਜੇ ਜੀਵਨ ਚਾਹੁੰਦੇ ਹੋ ਲਾਜਵਾਬ, 20 ਦਿਨ ਬਾਅਦ ਲਓ ਸੁਖਮਨੀ ਜਲਾਬ। ਵੈਦ ਲਖਵਿੰਦਰ ਸਿੰਘ, ਨਵਾਂਸ਼ਹਿਰ, 98143 84992। ਸੁਖਮਨੀ ਮਜੂਨ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।